ਲਓ ਜੀ, ਆਪਾਂ ਕੱਟਦੇ ਪਏ ਆਂ ਅਦਰਕ ਤੇ ਸਬਜ਼ੀਆਂ ਦੀ। ਸਵੇਰੇ ਆਪਾਂ ਤੜਕਾ ਕੱਟ ਲਿਆ, ਪਿਆਜ਼ ਕੱਟ ਲਏ ਆ, ਪੂਦਨਾ ਵੀ ਛਿੱਲ ਲਿਆ। ਨਹੀਂ ਨਾ ਭਾਈ। ਭਾਬੀ ਕੀ ਕਰਦੀ ਬੈਠੀ? ਹਾਂ ਭਾਬੀ, ਕੱਟ ਲਏ ਪਿਆਜ਼ ਸਾਰੇ?
ਹਾਂਜੀ, ਪਿਆਜ਼ ਕੱਟ ਲਏ।
ਚਲੋ ਠੀਕ ਆ, ਮੈਂ ਵੀ ਅਦਰਕ ਕੱਟ ਲਿਆ ਵਾ।
ਘਟਾ।
ਹਲਵਾਈ ਐਸ ਵੇਲੇ ਤਿਆਰੀ ਕਰਨ ਲੱਗਾ ਹੋਇਆ ਵਾ। ਹਲਵਾਈ ਨੂੰ ਸਵੇਰੇ ਜਾਗ ਨਹੀਂ ਹੁੰਦੀ। ਚਲ ਇਹਨੂੰ ਆਪਾਂ ਸਵੇਰੇ ਹੀ ਧੋਵਾਂਗੇ ਹਨਾ, ਹੁਣ ਗਿੱਲਾ ਗਿੱਲਾ ਜਿਹਾ ਹੋ ਜਾਣਾ ਹੈ, ਗਲਿਆ ਜਿਹਾ। ਮਿਰਚਾਂ ਤੋੜ ਲਈਆਂ ਡੰਡੀਆਂ ਸਾਰੀਆਂ।
Next morning.
ਲੋ ਜੀ, ਛੋਲੇ ਉਬਲਣੇ ਰੱਖਤੇ ਆਪਾਂ। ਆਪਾਂ ਕੋਈ ਕੰਮ ਨਹੀਂ ਕਰਨਾ। ਕੀ ਗੱਲ?
ਮੈਂ ਛਿਲੇ ਜਾ।
ਛਿਲੇ ਜਾ, ਕਿੱਥੇ ਤੇਰਾ ਮੁੰਡਾ?
ਮੁੰਡਾ ਦਿੱਤਾ ਪਰੇ ਮੈਂ, ਬਸ ਸੱਪ। ਉਹਦਾ ਵਿਆਹ ਕਰਾਉਣਾ ਹੀ ਆ।
ਨਿਆਣੇ ਤੂੰ ਪੰਜ ਕਿੱਥੋਂ ਡਾਊਨਲੋਡ ਕਰਨੇ ਆ?
ਮੈਂ ਗੋਦ ਲੈ ਲੈਣੇ, ਗੋਦ। ਪੰਜ ਨਿਆਣੇ ਗੋਦ ਲੈ ਲੈਣੇ ਮੈਂ।
ਆਹੋ।
ਇਹ ਛੇੜਦੇ ਪਏ, ਮੈਂ ਨਹੀਂ ਛੇੜਦਾ।
ਭਾਬੀ ਨੇ ਕੱਢ ਲਿਆਂਦੇ ਆ ਉਧਰੋਂ ਸੋਫੇ, ਦੂਜੇ ਕਮਰੇ ਚ ਵਾੜਤੇ ਆ। ਲਓ ਜੀ, ਇੱਧਰ ਭਾਬੀ ਜੀ ਸਫਾਈ ਕਰਦੇ ਪਏ ਆ। ਮਨਜਿੰਦਰ ਨਾਲ ਪਾਣੀ ਪਾਉਂਦਾ ਹੈ, ਹੈਲਪ ਕਰਦਾ ਪਿਆ। ਚੰਗੀ ਤਰ੍ਹਾਂ ਸੇਵਾ ਕਰੋ, ਮਹਾਰਾਜ ਆਉਣੇ ਆਪਣੇ ਘਰ ਅੱਜ।
ਬਿਲਕੁਲ, ਦੇਖੋ ਇੱਧਰ ਵੀ ਬਹੁਤ ਕਚਰਾ।
ਹਾਂ, ਚੰਗੀ ਤਰ੍ਹਾਂ ਜਾਲੇ ਜੂਲੇ ਲਾਓ।
ਹਾਂ, ਜਾਲੀ ਲੱਗੀ।
ਸਦਕੇ ਜਾਵਾਂ ਉਸ ਵੇਲੇ, ਸਦਕੇ ਜਾਵਾਂ ਉਸ ਹਾਂਜੀ, ਫੁੱਲ ਲੈ ਆਂਦੇ ਆ। ਆਹ ਦੇਖੋ ਜੀ, ਫੁੱਲ ਵਾਲੇ ਆ ਗਏ ਫੁੱਲ ਲੈ ਕੇ। ਕਿੱਥੇ ਆ? ਕਿੱਦਾਂ? ਸਤਿ ਸ਼੍ਰੀ ਅਕਾਲ।
अभी आपने सुना? नीचे।
ਠੀਕ ਆ, ਬਹੁਤ ਆ, ਵਾਧੂ। ਠੀਕ ਹੈ। ਫੁੱਲ ਆ। ਹੈਂ? ਕੋਈ ਨਹੀਂ, ਆਪਾਂ ਮਹਾਰਾਜ ਤੇ ਵਰਖਾ ਕਰਨੀ ਆ ਫੁੱਲਾਂ ਦੀ। ਹਾਂ। ਕਿੰਨੀ ਦੇਰ ਹੋ ਗਈ? ਅੰਮਾ, ਮੋਟਰ ਚਲਾ ਦਿਓ। ਪਰਾਤ ਕਿੱਥੋਂ ਚਲ ਗਈ ਇੱਧਰੋਂ?
ਘਰ ਵਾਲੇ ਰੋਜ਼ਾ ਫੇਰ ਬਣਾਏ।
ਨੀਲਮ।
ਮੰਮੀ ਦਾ ਨਾਮ ਆ ਮੇਰੇ।
ਅੱਛਾ।
ਤੈਨੂੰ ਕੋਈ ਕੰਮ ਨਹੀਂ ਸਾਰੀ ਦਿਹਾੜੀ ਤੈਨੂੰ।
ਮਰਾਸੀ ਆ ਉਹ।
ਹੈਂ?
ਦੂਜਾ ਵੀ ਫਿਲਮ ਵਿੱਚ ਬਣਿਆ।
ਕੀ ਬਣੇ ਡਾਕੂ ਆ।
ਬਾਹਰ ਚੱਲਣਾ। ਮੰਮੀ ਦਰੀ ਵਿਛਾ ਰਹੀ ਹੈ, ਪਰ ਮਾਮੀ ਕੋ ਦਰੀ ਵਿਛ ਨਹੀਂ ਰਹੀ। ਬਾਜੀ, ਬਾਜੀ, ਨਹਾ ਲਾ ਯਾਰ, ਤੂੰ ਬਹੁਤ ਗੰਦਾ ਬੰਦਾ ਹੈ। ਇਹ ਕਾਕਾ ਸਾਡੇ ਗੈਸਟ ਆ ਚੁੱਕਾ ਆ।
ਕਿੰਨਾ ਕੁ ਟਾਈਮ ਲੱਗਣਾ ਪਾਣੀ ਪਾਉਣ ਨੂੰ?
ਯੈਸ। ਆਂਟੀ, ਕੋਈ ਗੱਲਬਾਤ ਸੁਣਾ।
ਵਾਹਿਗੁਰੂ, ਵਾਹਿਗੁਰੂ।
ਫੇਰ ਢੱਕ ਲਓ।
ਹਾਂ, ਇੱਕ ਆਂਟੀ ਇਧਰ ਰੋਟੀ ਬਣਾ ਰਹੀ ਆ।
ਵਾਹਿਗੁਰੂ।
ਆਂਟੀ ਰਿਸ਼ਤੇ ਵੀ ਕਰਾ ਦਿੰਦੀ ਹੈ ਜੇ ਕਿਸੇ ਦਾ ਕਰਾਉਣਾ ਹੋਵੇ।
ਕਰਾਵਾਂਗੇ ਤੇਰਾ।
ਆਲ ਸਰਵਿਸ।
ਕਰਾਵਾਂਗੇ, ਮੁੰਦਰੀ ਲਵਾਂਗੇ।
ਹਾਂ, ਆਹ ਦੇਖੋ ਇਧਰ ਢਿੱਡ।
ਛੜੇ ਭੁੱਖੇ ਮਰ ਜਾਣੇ ਤੈਨੂੰ ਦੱਸਦਾ।
ਮਾਮੀ ਦਰੀ ਬਹੁਤ ਵੱਡੀ ਲੈ ਆਈ।
ਸਬਜ਼ੀ ਬਣਾਉਣੇ ਪਏ ਆਪਾਂ।
ਅੰਦਰ ਜਾ।
ਨਹੀਂ, ਸਾਰਾ ਬਣਾਉਣਾ।
ਸਬਜ਼ੀਆਂ ਕੱਟਦੇ ਪਏ।
ਆਹ ਇਹਨਾਂ ਤਾਂ ਆਪਾਂ ਪਾਉਣਾ ਹੀ ਹੈ।
ਆਸ ਪਾਸ ਫਿਰ।
ਛੋਲੇ ਬਣਾ ਰਹੇ ਆ, ਨਾਲ ਪੂੜੀਆਂ ਕਿ ਰੋਟੀਆਂ ਜੀ?
ਪੂਰੀਆਂ, ਪੂਰੀਆਂ।
ਓਕੇ। ਇਹ ਮਾਸੀ ਦੀਆਂ ਦੋ ਭੈਣਾਂ ਆਈਆਂ ਨੇ ਹਲਵਾਈ, ਉਹ ਪਤਾ ਨਹੀਂ ਕਦੋਂ ਆਉਣੀਆਂ।
ਉਹਨਾਂ ਨੇ ਆਉਣਾ ਵਾ ਮੰਤਰੀ ਸਾਹਿਬ ਆ ਨਾ, ਉਹ ਆਉਂਦੇ ਹੁੰਦੇ ਮੌਕੇ ਤੇ।
ਖਾਣ ਦੇ ਟਾਈਮ ਤੇ।
ਲਓ ਜੀ, ਵਿਛਾਈ ਹੋ ਗਈ ਆ ਤੇ ਸੋਹਣੀ ਵਿਛਾਈ ਹੋ ਗਈ ਆ। ਬਾਬਾ ਜੀ ਆਉਣਗੇ ਹੁਣ, ਤਿਆਰੀਆਂ ਚੱਲਦੀਆਂ ਪਈਆਂ ਆ। ਇੱਧਰ ਤਿਆਰ ਹੋ ਗਏ ਆ, ਸੱਜ ਗਏ ਆ। ਆਪਾਂ ਨਹੀਂ ਦਮਾਲਾ ਬੰਨਿਆ?
ਕਹਿੰਦਾ ਪਹਿਲਾਂ ਮਾਸੀ ਵੱਲੋਂ ਫੇਰ ਬੰਨਣਾ।
ਦਮਾਲਾ ਬਾਬਿਆਂ ਕੋਲ। ਹਾਂ।
ਮਾਸੀ ਦੇ ਬੰਨਿਆ ਪਹਿਲਾਂ ਮੁੰਡੇ ਦੀ ਦਮਾਲਾ।
ਮਾਸੀ ਦੇ ਤਾਂ ਬੰਨਿਆ ਹੋਇਆ ਕੱਕੇ।
ਲੈ ਬੰਨਿਆ ਕਿਸੇ ਚੁੰਨੀ ਲਵੇਟੀ ਐ।
ਆਹੋ ਆ। ਹਾਂ, ਸੰਗਤਾਂ ਆ ਗਈਆਂ ਜੀ, ਇੱਧਰ ਵੀ ਆ ਗਏ। ਨਿਆਣਿਆਂ ਨੂੰ ਨਹੀਂ ਲਿਆਏ ਪਿੰਦਰ ਹੁਣਾਂ ਨੂੰ ਤੁਸੀਂ?
ਪਿੰਦਰ ਹੁਣ ਘਰੇ ਠੀਕ ਆ, ਉਹ ਨਾਲੇ ਆਉਣ ਨੂੰ ਜਗ੍ਹਾ ਹੈ ਨਹੀਂ ਸੀ ਨਾ ਕੋਈ ਸਾਧਨ।
ਹਾਏ ਹਾਏ, ਕਿੰਨੇ ਬਹਾਨੇ, ਜਿੰਨੇ ਮਰਜ਼ੀ ਲਾ ਲਓ।
ਨਹੀਂ ਨਹੀਂ, ਸਾਧਨ ਹੈ ਨਹੀਂ, ਫਿਰ ਅਸੀਂ ਸ਼ਾਮਾਂ ਨੂੰ ਮਨਜਿੰਦਰ ਨੇ ਜਾਣਾ ਸੀ ਨਾਲ, ਇਸ ਕਰਕੇ ਰਹਿ ਗਏ ਫਿਰ।
ਅੱਛਾ ਜੀ। ਠੀਕ ਆ। ਲਓ ਜੀ, ਆ ਗਈਆਂ ਸੰਗਤਾਂ। ਚਾਹ ਪੀ ਲਓ, ਪੀ ਲਓ ਫਿਰ।
ਮੈਂ ਕਿਹਾ ਰੱਖਣਾ ਨਾ ਬਾਬਾ ਜੀ ਦੇ ਲਿਆ ਕੇ ਪੈਰ ਧਵਾ ਲਿਆ ਉਹਨਾਂ ਦੇ।
ਭਾਈ ਤੌਲੀਆ ਫੜਾ ਦੇ ਮੈਨੂੰ।
ਦੇਖ ਫੜ ਲਓ ਜੀ, ਤੂੰ ਫੜ ਲਾ ਆ ਭਾਜੀ ਫੜਾ ਦੋ।
ਸਾਨੂੰ ਆ ਜਾ ਓਏ। ਆ ਚੱਲ ਰੇ ਬਾਬਾ ਜੀ।
ਆ ਲੈਂਦਾ ਕੋਈ ਨੀ ਬੱਲਾ।
ਵਾਹਿਗੁਰੂ ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ
ਬਸ ਅੰਦਰ ਨਾ ਬਾਲਾ ਕਰਿਓ। ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹੋਈ ਤੇ ਹੈ ਤਿਆਰੀ ਕਰਨੀ ਹੋਰ ਹੈ।
ਵੀਡੀਓ ਬਣੀ ਆਣੀ।
ਚਲੋ ਚੋਰ ਸਾਹਿਬ ਦੋਨੋਂ ਫਿਰ ਬਾਅਦ ਚ ਬੱਚੇ
ਹਲੋ ਫੜੀ ਫੜੀ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਅਰਦਾਸ ਕੂੰਗੇ ਕਟੀਐ। ਧੰਨ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ।
ਰਹਾਉ। ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੁਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ, ਪ੍ਰਭ ਸਿਮਰਨ ਵਿੱਚ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਦਿਨ ਜਾਗੈ।
ਬਿੰਦ
ਦੁਖ ਭੰਜਨਾ ਗੁਰ ਨਾਮ ਚਰਨਾ ਤੁਮਾਰੀ ਆਇਓ, ਨਾਨਕ ਪ੍ਰਭ ਸਾਥ ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਨਾ ਕਰ ਸਕਾਈ।
ਇਹ ਨਹੀਂ ਆਂਦਾ।
ਜੈ ਮੋ ਚਰਨ ਜੁਗ ਜਗ ਭਰਮੈ ਕਾ ਕੇਵ ਨਾਮ ਧਾਵ ਤੇ ਆਵੈ ਜਾਏ। ਕਲ ਭੁਗਤ ਨ ਲਾਗੈ ਕੋਇ, ਜਾ ਹਿਰਦੈ ਬਸੈ ਨ ਸੋਇ। ਕਲ ਤਾਤੀ ਠਾਂਡਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਭਉ ਬਨਸੈ ਪੂਰਨ ਆਸ।
ਜਾਂ ਥੱਲੇ ਪਈ ਰਹਿਣੀ ਆ, ਉੱਪਰਲੀਆਂ ਕੱਢ ਲਈ, ਇਹਨੂੰ ਥੱਲੇ ਜਾਣ ਦੇ।
ਜਿਨ ਜੀਵ ਠੀਕ ਹੈ ਨਾ? ਗੁਰ ਕੀ ਮਤੁ ਲੈ
ਆਂਟੀ, ਪਰਾਤ ਸਾਫ਼ ਨਹੀਂ ਕੀਤੀ।
ਗੁਰ ਸਿਆਣੇ।
ਜਾ ਵੇ ਭਰਾਵਾ।
ਉਹ ਦੇ।
ਸਾਫ ਕਰਦੇ ਆਟਾ ਇੰਨਾ ਮਲਿਆ ਆ ਵੀ ਜਾਣਦਾ ਥੱਲੇ।
ਆਟਾ ਲੱਗਾ ਪਿਆ ਨਾ।
ਤੇ ਉਹ ਹੋ ਜਾਣੀ ਥੱਲੇ। ਕੜਾਈ ਛੋਟੀ ਆ, ਐਡੇ ਹਲਵਾਈ ਕੱਢਦੇ ਆ। ਵੱਡੀ ਹੁੰਦੀ ਨਾ ਪਾਈ ਚੱਲਦੇ ਆ। ਮੈਂ ਕਿਹਾ ਕੜਾਈ ਛੋਟੀ ਆ, ਇਹਨਾਂ ਦੇ ਪੰਜ ਪੰਜ ਛੇ ਛੇ ਨਿਕਲ ਜਾਂਦੀਆਂ।
ਪੰਜ ਪੰਜ ਛੇ ਛੇ ਕਿੱਥੋਂ ਨਿਕਲ ਜਾਣਗੀਆਂ?
ਨਿਕਲ ਜਾਂਦੀਆਂ।
ਨਿੱਕੀ ਕੜਾਈ ਆ।
ਅਸੀਂ ਵੱਡੀ ਰੱਖੀ ਦੀ ਆ।
ਵੱਡੀ ਲੈ ਕੇ ਜਾਓ ਆਂਟੀ।
ਉਹ ਮੰਦਰ ਆ।
ਮੰਦਰ ਹੁਣ ਕਿੱਥੋਂ? ਨਰਾਤੇ ਚੱਲਦੇ ਆਂਟੀ, ਨਰਾਤੇ ਰੱਖੇ ਕਿ ਨਹੀਂ?
ਹਾਂ।
ਇੱਧਰ ਪੂੜੀਆਂ ਹੈ ਨਹੀਂ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਸੁਖਮਣੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੇ ਸੋ ਹੋਤ ਨਿਧਾਨ। ਸਰਬ ਇੱਛਾ ਤਾ ਕੀ ਪੂਰਨ ਹੋਏ।
ਗੁਰੂ ਚਰਨਾਂ ਵਿੱਚ ਜੁੜ ਬੈਠੇ ਹੋ, ਮਾਲਕ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਬੜੀ ਬਖਸ਼ਿਸ਼ ਹੋਈ ਹੈ, ਤਰੁੱਟ ਕੇ ਮਹਾਰਾਜ ਨੇ ਸੇਵਾ ਦਿੱਤੀ ਹੈ। ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਜਤਿੰਦਰ ਸਿੰਘ ਜੀ, ਸੁਪੁੱਤਰ ਸਰਦਾਰ ਸੁਰਜੀਤ ਸਿੰਘ ਜੀ, ਤਿੰਨਾਂ ਦੀ ਫੁਲਵਾੜੀ ਸਰਦਾਰ ਗੁਰਬਾਜ ਸਿੰਘ, ਸਰਦਾਰ ਰਣਬੀਰ ਸਿੰਘ ਜੀ, ਸਮੁੱਚੇ ਪਰਿਵਾਰ ਵੱਲੋਂ ਜੀ ਸ਼ੁਕਰਾਨਾ।
ਹੈਲੋ।
ਜਪ ਲੋ ਜੀ ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ।
ਪਹਿਲਾਂ ਦੇਖ ਲਓ ਲੈ। ਬਣ ਗਈਆਂ ਪੂੜੀਆਂ?
ਹੋਰ ਕਹਿੰਦੇ ਟੱਕੀ ਦਾ ਦਿਲ ਬੜਾ ਲੱਗਾ। ਕਹਿੰਦਾ ਡੈਡੀ ਦੇ ਕੋਲ ਜਾਣਾ।
ਲਓ ਜੀ, ਰੋਟੀ ਬਣ ਗਈ, ਤਿਆਰ ਹੋ ਗਈ।
ਉਹ ਤੇ ਗਿਆ ਆ ਗਿਆ ਸ਼ੇਰ ਖਾਨ ਆ ਗਿਆ।
ਮੰਮੀ।
ਆ ਗਿਆ ਸ਼ੇਰ।
ਦੀਦੀ। ਹਾਂ, ਬੋਤਲ ਖੋਲ ਲੈ।
ਆਨੇ ਆਨੇ ਤੇਰੇ ਅੱਜ।
ਖੋਲ ਲਾ ਆਪ ਹੀ।
ਤੈਨੂੰ ਬੋਲਦੀ।
ਉਹ ਦੀਦੀ ਪਿੱਛੇ ਹੋਏ ਵਿੱਚ
ਇੰਨਾ ਬਾਬਾ ਗੜਵੀ ਸਾਫ ਹੀ ਆ।
ਨਹੀਂ।
ਗੜਵੀ ਨਾਲ ਕੀ ਪਾਇਆ ਇਹ?
ਬੈਠੀ ਹੋਣੀ ਸੀ।
ਪਾਲਾ 2 ਮਿੰਟ ਲੱਗਣੇ
ਪਾ ਲੈਣੀ ਕੜਛੀ ਨਾਲ ਕਿੱਦਾਂ ਪਾਊਗਾ ਰੱਜੀ, ਪਾ ਲੈਣੀ। ਆਲਾ ਫੜ ਪਾ ਆ ਪਾ।
ਮਾੜੀ ਤੇ ਧੋ ਲੈਣੇ ਆ। ਉਹ ਤਰੀ ਤੇ ਘੱਟ ਪਾਈ ਭੂਆ।
ਬਹੁਤ ਜ਼ਿਆਦਾ।
ਗਾੜੇ ਗਾੜੇ ਚੰਗੇ ਲੱਗਦੇ, ਪਤਲੇ ਥੋੜ੍ਹੇ।
ਸਬਜ਼ੀ ਪਾ ਲਾ, ਪਲੇਟ ਰੱਖੀਆਂ ਤੇ ਪਲੇਟਾਂ।
ਲੋ ਜੀ, ਮਾਮੀ ਜੀ ਸਬਜ਼ੀ ਪਾ ਰਹੇ ਨੇ ਹੁਣ। ਸਬਜ਼ੀ ਕੱਟ ਰਹੇ ਆ।
ਪ੍ਰਸ਼ਾਦ ਪਾਣ ਵੀ ਲੈ ਕੇ ਆਓ।
ਕੀ ਲਿਆਈਏ?
ਡੂੰਘਾ।
ਡੂੰਘਾ ਲਿਆਓ, ਚਲੋ ਅੰਦਰੋਂ, ਚਲੋ।
ਆ ਲੈ ਹੈਗਾ।
ਆ ਪਾ ਲਿਆ, ਪਾ ਲਿਆ।
ਹੋਰ ਪਾ ਲੈ।
ਹਾਂ, ਪੁੱਛ ਲਾ।
ਹਾਂਜੀ।
ਹਜੇ ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ।
ਓਏ, ਪ੍ਰਸ਼ਾਦੇ ਲਈ ਬਾਹਰੋਂ ਤੇ ਫੜਾ।
ਕੱਚ ਲਈ।
ਫਰਸ਼ ਦਾ ਵੀ ਸਲਾਦ ਪਾਇਆ ਕਰ।
ਤੂੰ ਦੇਖੇ ਨਹੀਂ ਕਦੇ? ਦੇਖੀ ਦਾ।
ਹਾਂ ਹਾਂ, ਉਹ ਤਾਂ
ਉਹ ਬਾਹਰ ਹੀ ਪਿਆ ਕਿਤੇ।
ਤੁਸੀਂ ਮੈਂ ਤਾਂ ਕਹੀ ਅੱਗੇ ਦੇਖੋ, ਜਗ੍ਹਾ ਨਹੀਂ ਰੋਡ ਦੇ ਉੱਤੇ ਆਉਣੀ।
ਮੰਮੀ ਜੀ ਰੈਡੀ ਕਰ ਰਹੇ ਚਟਨੀ। ਦਿੱਤੀ ਕਿ ਹੈ ਨਹੀਂ, ਭੁੱਲ ਗਏ।
ਕੰਮ ਇਹਨਾਂ ਦੇ ਜਾਂਦੇ, ਤੈਨੂੰ ਪਤਾ ਸਾਡੇ ਮਾਤਾ ਦੇ।
ਲੋਕਾਂ ਨੇ ਸਾਰਿਆਂ ਨੇ ਲੰਗਰ ਛਕ ਲਿਆ, ਹੁਣ ਚਟਨੀ ਬਣਾਉਣ ਡਏ ਆ। ਇੱਧਰ ਪੂੜੀਆਂ ਲੱਥ ਰਹੀਆਂ, ਆਂਟੀ ਜੀ ਲਾ ਰਹੇ, ਬੱਚੇ ਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਿਠਾਓ ਤੇ ਛਕਾਓ ਜੀ ਲੰਗਰ ਜੀ। ਚਲੋ। ਜਲ ਰਹਿਣ ਦੇ ਤੁਸੀਂ, ਮੈਂ ਤਾਂ ਛਕਣਾ।
ਨਾਲੇ ਪੁੱਠੇ ਹੱਥ ਲੱਗੇ ਆ ਹੁਣ।
ਹਾਂ, ਮੈਂ ਤਾਂ ਲਾਈ ਨਾ ਕੋਈ ਮਾਂ ਤੋਂ।
ਦਰਵਾਜ਼ਾ ਖੋਲ੍ਹ।
ਹੈਂ? ਚਟਨੀ, ਅੱਛਾ। ਮੈਂ ਕਿਹਾ ਪਤਾ ਨਹੀਂ ਸਾਗ ਜਿਹਾ ਕੀ ਰੱਖਿਆ।
ਚਟਨੀ।
ਚਟਨੀ।
ਮੈਂ ਕਿਹਾ ਸਾਗ ਬਣਾ ਦਿਓ।
ਮੈਂ ਕਿਹਾ ਸਾਗ ਜਿਹਾ ਪਤਾ ਨਹੀਂ ਕੀ।
ਸਲਾਦ ਪਾ ਪਹਿਲਾਂ, ਸਲਾਦ।
ਮਾਮੀ ਬਾਬੇ ਰਾਣੀ ਬਣੀ।
ਸੈਮ ਨੂੰ ਢਾ ਲਿਆ।
ਗਾਣੇ ਰੱਖ ਦੇ।
ਇੱਥੇ ਲਾ ਦੇ ਬਸ ਸਾਈਡ ਤੇ। ਇੱਧਰ ਆ ਬਾਬਾ, ਇੱਧਰ ਆ, ਇੱਧਰ।
ਕਿੱਥੇ ਚੱਲੇ ਆ? ਟੱਪਣ। ਬੈਠੋ ਬੈਠੋ ਬੈਠੋ।
ਕਰੋ ਸਾਹਮਣੇ ਸਗੋਂ।
ਇੱਧਰ ਨੂੰ ਕਰ
ਆ ਕੰਧ ਨਾਲ ਬੈਠ।
ਆ ਮੇਰੀ ਆਂਟੀ ਕਿੱਡੀ ਸੋਹਣੀ ਆ।
ਦਰੀ ਆ, ਇਹਨੂੰ ਪੂਰੇ ਨੂੰ ਕਰ ਲਈਏ।
ਟੇਢਾ ਕਿਉਂ ਕਰੀ ਜਾਂਦੀ ਫੋਨ?
ਚਲੋ ਇੱਥੇ ਬਿਠਾ ਲਓ ਵਿਚਾਰਾ ਮੁੰਡਾ।
ਏਦਾਂ ਬਣਾ।
ਆ ਇੱਥੇ ਬਿਠਾ ਲਓ, ਰੋਟੀ ਖਾਣੀ ਕੋਈ ਨਹੀਂ।
ਕਿੱਦਾਂ ਹੈਗਾ ਬਚਾਓ।
ਨਹੀਂ, ਆ ਕੰਧ ਨਾਲ ਹੀ ਲਾਉਣ ਲੱਗੇ ਸੀ।
ਇਹਨੂੰ ਹਟ ਜਾ, ਇਹਨੂੰ ਹਟ ਜਾ, ਇਹਨੂੰ। ਚਲੋ ਬੈਠੋ, ਚਲੋ।
ਆ ਜਾ ਬੀਜੀ, ਆ ਜਾ ਸਾਰੇ ਜਣੇ ਇੱਧਰ ਦੂਜੇ ਦੇ।
ਬੈਠੋ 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 ਸਾਰੇ।
ਇਸ ਨਾ ਭਈਆ।
ਕਿਆ ਕੱਟਿਆ ਜ਼ੀਰੋ ਕਰੀਪਰ। ਹਾਂਜੀ।
ਆਲੇ ਨੂੰ ਰੋਟੀ।
ਅੱਜ ਦੀ ਪਲੇਟ
ये हम हैं।
ਮੈਂ ਦੀਦੀ ਵੀ ਬਣਾਈ ਵੀਡੀਓ ਪਾਸ ਕਰਦੇ।
ये पूरी है।
ਭੇਜੂਗੀ ਤੁਹਾਨੂੰ ਮੈਂ।
ये नहीं हलवा है पर कल्ला कल्ला है।
ਆਂਟੀ ਦੀ ਵੀ ਬਣਾਈ।
ਇਹ
ਪਾਇਆ।
ਡੇਢ ਦਹੀਂ ਲਾਓ।
ਕਹਿੰਦੀ ਖਾ ਲਊਂਗੀ, ਖਾ ਲਓ।
ਦਹੀਂ ਮੁੱਕ ਗਿਆ।
ਦਹੀਂ ਹੈਗਾ ਆ, ਅੰਦਰੋਂ ਪਾ ਕੇ ਲਿਆ।
ਉਹਦਾ ਗਲਾਸ ਚ ਪੀਂਦੇ ਹੋ ਗਿਆ। ਕੋਈ ਨਹੀਂ, ਕੋਈ ਸਾਫ ਕਰਦੇ। ਗਲਾਸ ਚ ਪੀਂਦੇ ਪਾ ਕੇ, ਪਰ ਲੂਣ ਨਾਲ ਪਾ ਕੇ।
ਲੋ, ਮਾਮੀ ਜੀ ਨੂੰ ਮਿਲ ਗਏ ਕਿੰਨੇ ਸਾਰੇ ਗਿਫਟ।
ਆ ਲੋ ਜੀ, ਆ ਲੋ ਜੀ, ਜੀਂਦੇ ਵਸਦੇ ਰਹੋ। ਉਹ ਕਿੱਥੇ ਗਿਆ? ਇੱਕ ਹੋਰ ਹੋਣਾ।
ਲੈ ਆ ਲਗੋਇਆ ਹੀ ਆ ਭੈਣ ਦਾ।
ਨਹੀਂ, ਕੋ ਕਿ ਨਹੀਂ ਆਈ।
ਦੋ ਹੀ ਲਵਾਵੇ ਕਿੱਥੇ ਆਏ ਆ।
ਚਲੋ ਖੋਲੋ।
ਆ ਮੰਮੀ ਵੱਲੋਂ ਆ। ਮੰਮੀ, ਮੰਮੀ ਆਪਣੀ ਨੂੰਹ ਨੂੰ ਦੇ ਰਹੀ ਹੈ, ਕੰਮ ਕਰਦੀ ਬੋਲ, ਪਾਣੀ ਪੀ ਲਿਆ ਕਰ, ਸਾਹ ਲੈ ਕੇ।
ਲੈ ਲੈ ਲਓ ਪਾਣੀ ਪੀਓ, ਅੱਜ ਆ ਗਰਮੀ।
ਭਾਬੀ ਲਈ ਆ।
ਐਵੇਂ ਹੀ?
ਭਾਬੀ ਲਈ ਆ।
ਆਓ, ਬੋਤਲਾਂ ਮਿਲ ਗਈਆਂ।
ਚਾਰ ਬੋਤਲਾਂ।
6 ਹੋਣੀਆਂ।
ਦਿਖਾ ਲੈ ਬੋਤਲ ਇੱਕ।
ਚਲੋ ਇੱਕ ਲੈ ਜਾਂਦੇ ਆ।
ਆ ਮੇਰੇ ਵਾਲਾ ਵੀ ਖੋਲੋ।
ਕਿੱਥੇ ਆ?
ਖੋਲੋ ਖੋਲੋ।
ਮੈਂ ਕਿਹਾ ਡੱਬਾ ਬਰਫੀ, ਬਰਫੀ ਖਾਣੇ ਚਾਹਣ
ਕੱਪ ਲਿਆਈ ਸੀਗੀ। ਨਹੀਂ, ਉਹ ਲਿਆਈ ਆ।
ਇਹ ਮੰਮਾ ਦਾ।
ਚੰਗਾ, ਇਹ ਕੱਪ ਲਿਆਈ ਮੈਂ।
ਇਹ ਚਾਲੂ ਕੁੱਟ ਕੇ ਪਾਉਨੇ ਆ ਬਰਫੀ।
ਵਲੌਗ ਲੋਕਾਂ ਨੂੰ ਸ਼ੇਅਰ ਨਾ ਕਰਿਓ। ਕਿਆ ਆਈ ਤਾਂ ਕਰਾਂਗੀ ਆ।
ਦੇ ਦੇ ਦੇ।
ਕਾਪੀ ਹੋ ਕਾਪੀ ਕਿਆ?
ਦਿਖਾਓ ਦਿਖਾਓ ਕੱਪ।
ਤੀਜਾ।
ਓਏ ਵਿੱਚ ਰੱਖਿਆ ਸੀ ਮੈਂ।
ਦੇਖ ਕੇ ਲਿਆ ਕਿੱਥੇ ਉਹ ਖਾਣ ਨੂੰ।
ਤੀਜੀ ਭੈਣ ਦਾ ਵੀ ਲਿਆ।
ਅਟੈਕ ਹੋ ਗਿਆ।
ਉਹ ਵੀ ਕੁਝ ਨਹੀਂ।
ਮੈਂ ਜਾਣਾ ਬਰਫੀ ਬਰਫੀ ਖਾਣੇ ਆ।
ਓਏ, ਇੱਕ ਹੋਰ ਗਿਫਟ ਆ ਗਿਆ।
ਇਹ ਚ ਪਾਣੀ ਵਾਲੇ ਗਲਾਸ।
ਇਹ ਕੌਣ ਲਿਆਈ?
ਇਹ ਗਲਾਸ ਲਾ।
ਉਹ ਕਿਉਂ ਖੋਲੇ? ਇੱਧਰ ਵਿੱਚ ਬੈਠ ਕੇ ਦੇਖਣਾ ਪੈਣਾ ਸਾਰੇ।
ਇਹ ਪਿਆਰ ਨਾਲ ਦੇਖ ਲੋ, ਕੋਈ ਗਿਫਟ ਨਹੀਂ ਦੇਖੇ।
ਉਹ ਇਹਦੇ ਕਾ ਬਨਾਨਾ ਨਹੀਂ, ਇਹ ਗਲਾਸੀਆਂ ਵਾ। ਇਹ ਆ ਹੁੰਦਾ ਮੇਰੇ ਤੇ ਮਾਮਾ ਜੀ ਦੀਆਂ ਫੇਵਰਟ। ਮੈਂ ਤਾਂ ਉਹ ਡੈਡੀ ਉਧਰ YouTube ਤੇ ਅੱਜ ਵੱਟ ਕੱਢ ਲੋ ਡੈਡੀ ਨੇ। ਉਹ ਦੇਖੋ।
ਸਾਹ ਸੌਦਾ ਲੱਗਦਾ
ਆਹੋ ਆਹੋ, ਇੱਕ ਹੈ।
ਸੱਚਾ
ਤੇ ਲੈਣ ਨੂੰ ਚਾਹੀਦੀ ਉਹਨਾਂ ਦੇ।
ਲੈਣ ਵਾਲੇ ਨਹੀਂ ਆਏ।
ਕਿਹੜੇ ਆ? ਤਾਂ ਸਾਂਭ ਲਾ, ਤੋੜਾਂਗੇ ਬਾਅਦ ਚ।
ਗੋਰੇ ਦੀਆਂ, ਮੇਰੇ ਦੀਆਂ, ਕੰਮ ਦੀਆਂ ਤੁਹਾਡੇ। ਗੋਰਾ ਹੋ ਗਿਆ ਮਾਮਾ।
ਯਾਰ ਚਾਹ ਵਾਲਾ
ਤੋੜਤਾ, ਚੰਗਾ ਭਲਾ ਹੀ ਪਾੜਤਾ।
ਦੋ ਬੀਬੀਆਂ ਜੁੱਤੀਆਂ ਪਈਆਂ ਉੱਧਰ ਵੀ ਮਾਰ।
ਉਹ ਫੜ ਕੇ ਲਿਆ ਕੇ ਲਾ ਕੇ ਗੱਡੀ।
ਪਿਛੜੀਆਂ ਚੜ੍ਹ ਦੇ ਮੇਲੇ ਦੀ ਆ।
ਮੈਂ ਚਾਹ ਹੀ ਬਣਾਉਂਗੀ ਮਾਮਾ, ਤੂੰ ਦੇਖਣ ਦੇ ਵਿੱਚ ਤਾਈ ਹੈ ਨਾ ਮੈਨੂੰ।
ਲੈ, ਹੁਣ ਹੈਗਾ ਭੈਣਾਂ ਦਾ, ਬੀਬੀਆਂ ਦਾ, ਭਰਾਵਾਂ ਦਾ, ਸਾਰਿਆਂ ਦਾ ਐਂਟਰਟੇਨਮੈਂਟ ਪ੍ਰੋਗਰਾਮ। ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਖੁਸ਼ ਕਰਨ ਲਈ ਸਾਡੇ ਕੋਲ ਆਏ ਹੋਏ ਆ ਸਿੰਗਰ ਮਨਜਿੰਦਰ ਸਿੰਘ ਪੰਡਾਲ ਬੇਟ ਤੋਂ, ਜਿਹੜੇ ਹੁਣੇ 5-7 ਮਿੰਟਾਂ 'ਚ ਆਪਾਂ ਤੁਹਾਡੇ ਰੂਬਰੂ ਕਰਦੇ ਆ ਉਹਨਾਂ ਨੂੰ।
ਨੱਚੋ ਨੱਚ।
ਵੀਡੀਓ ਬਣਾਓ ਤੁਸੀਂ ਬਹਿ ਕੇ।
ਤੂੰ ਨੱਚਣ ਲੱਗੀ ਆ?
ਨੱਚ। ਓਏ ਓਏ।
ਮੇਰੀ ਗੱਲ ਸੁਣੋ, ਨੱਚ ਕੇ ਭੰਗੜਾ ਪਾਈ ਖਾਣੇ ਵਾਲੇ ਲੱਗੇ ਆਹੋ ਬਾਈ ਨਹੀਂ ਕਹਿੰਦੀ ਮੈਂ 10 ਮਿੰਟ ਉੱਠਦਾ ਲਾ ਲਓ, ਫਿਰ ਕੀ ਹੋਇਆ?
ਆਏ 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 ਐ ਐ। ਰਹਿਣ ਦੇ ਬਸ। ਉਹ ਚਾਹ ਦੇ ਦੇ ਯਾਰ। ਆਹ ਕਰਦਾ। ਨਿੱਕੀ ਨੂੰ।
ਹੋਰ ਇੰਸਟਾ ਤੇ ਚੈਨਲ ਹੈਗਾ ਇਹਦਾ।
ਕਮੀ ਐਦਾਂ ਜੋਰਾਂ ਵਿੱਚੋਂ ਨਿਕਲੀ ਤੂੰ ਇਹ ਕੰਜਰੀਏ, ਮੈਂ ਨੀ ਤੇਰੀ ਨੂੰ ਸਭ ਤੇ ਕੰਜਰੀਏ। ਮੇਰੀ ਚੀਜ਼ੀ ਤੇ ਬਹਿ ਗਿਆ ਸ਼ੋਸ਼ਾ ਕਰਕੇ ਉਡਾ ਦਿੰਨੀ ਆਂ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ। ਤੈਨੂੰ ਗਿੱਧੇ ਵਿੱਚ।
ਮੈਂ ਨੱਚ ਵੀ ਆਈਆਂ ਜਾਂ 10 ਮਿੰਟ ਬੁਲਾ ਲਾ ਉਹਨਾਂ ਨੂੰ ਜੇ ਨਾ ਸਾਰਿਆਂ ਨੂੰ।
ਵੈਰੀ ਗੁੱਡ, ਕਲੈਪਿੰਗ ਕਲੈਪਿੰਗ ਕਰੋ ਸਾਰੇ ਜਣੇ।
ਇਹ ਕੀ ਆ?
ਭਾਬੀ, ਪਿੰਡ ਪਾੜ ਤੇ ਆਪਾਂ ਬਣਾ ਹੀ ਸਕਦੇ ਆ ਰੋਟੀ।
ਹਾਂ।
Hello.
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 Hi.
ਆ ਭੂਆ ਨੂੰ, ਭੂਆ ਨੂੰ, ਭੂਆ ਨੂੰ, ਭੂਆ ਨੂੰ।
ਹੈਲੋ।
Hey everybody.
ਕੁੜੀਆਂ ਦਿਖਾ, ਕੁੜੀਆਂ, ਕੁੜੀਆਂ ਨੂੰ ਕੈਮਰਾ ਕਰ। ਆ ਦੇਖੋ, ਇੱਧਰ ਨੂੰ ਦਿਖਾ।
Cooking.
Here is the chef. Chef ਬਣਦੀ ਪਈ।
ਉੱਠ ਓਏ।
ਲੋ ਜੀ, ਹੁਣ ਆਪਾਂ ਫਿਰ ਸਮਾਨ ਜਿੱਥੇ ਜਿੱਥੇ ਪਿਆ ਸੀ ਉੱਥੇ ਫਿਰ ਸੈੱਟ ਕਰਨ ਲੱਗੇ ਆ। ਹੁਣ ਦੀਵਾਨ ਬਹੁਤ ਭਾਰਾ ਆ।
ਚਲੋ ਪ੍ਰਭ।
ਚਲੋ ਜੋ, ਬੱਲੇ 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 ਬੱਲੇ।
ਇਧਰੋਂ ਟੇਬਲ
ਇੱਕ ਦੀਵਾਨ ਨਹੀਂ ਤੁਹਾਡੇ ਕੋਲੋਂ ਇੰਨੇ ਜਣਿਆਂ ਕੋਲ ਖਿੱਚ ਹੁੰਦਾ। ਭਾਬੀ ਨੇ ਪਤਾ ਨਹੀਂ ਕੀ ਪਾਇਆ ਹੋਇਆ ਇਹਦੇ 'ਚ।
ਇਹ ਤੁਹਾਡਾ ਕੰਮ ਇੱਥੋਂ ਅੱਗੇ।
ਨਹੀਂ ਮੇਰੇ ਵੀਰ, ਮੈਂ ਨਹੀਂ ਜਾਣਾ।
ਚੱਲ ਓਏ।
ਪੂੜੀਆਂ ਕਿੱਥੇ ਗਈਆਂ?
ਚੱਕ ਆ ਕਰੀ ਪਰ ਘੁਮਾਉਂਦੇ ਇਹਨੂੰ ਪਰੇ ਕਰ।
ਘੁੰਮ ਜਾਣਾ, ਘੁੰਮ ਜਾਣਾ, ਚੱਲ ਤੂੰ ਜਾਂਦੇ ਉਧਰ ਪਾਸੇ ਚੱਲ ਚੱਲ ਚੱਲ।
ਇੱਧਰ ਆ ਜਾ, ਆ ਜਾ।
ਭਾਬੀ, ਕੀ ਪਾਇਆ ਦੀਵਾਨ 'ਚ ਇਹਨਾਂ ਤੂੰ?
ਬਿਸਤਰੇ ਬਹੁਤ ਆ ਸਾਡੇ ਕੋਲ,
ਹੈ?
ਬਿਸਤਰੇ ਨਹੀਂ, ਮਾਮੀ ਦੇ ਸੂਟ ਹੀ ਆ ਸਾਰੇ ਇਹ ਚ।
ਬਿਸਤਰੇ ਬਹੁਤ ਆ।
ਮੈਨੂੰ ਲੱਗਦਾ ਪੱਥਰ ਪੁੱਥਰ ਰੱਖੇ ਵਿੱਚ।
ਇਹ ਮਾਮੀ ਦੇ ਸੂਟ ਆ ਸਾਰੇ।
ਉਧਰ ਉਧਰ।
ਇੱਕ ਪਾਸਾ ਮੇਰਾ ਭਰਿਆ ਪਿਆ, ਇੱਕ ਬਿਸਤਰੇ ਦਾ ਭਰਿਆ।
ਇਹ ਵੇਖਿਆ, ਅਸੀਂ ਬਿਸਤਰੇ ਵਾਲਾ ਕਰ ਦੇਣਾ, ਆਪਣਾ ਆਪੇ ਕਰ ਲਿਓ। ਇਧਰੋਂ ਟੱਚ ਹੋ ਗਿਆ ਵਾ।
ਬਾਜੀ ਬਾ ਚੱਲ।
ਚੱਲੇ ਹਲਵਾਈ ਹੁਣ ਚੱਲੇ।
200 ਰੁਪਇਆ ਲੈਣਾ ਤਾਂ ਮੈਂ ਘਰੇ ਛੱਡ ਕੇ। ਮੈਂ 200 ਰੁਪਇਆ ਲੈਣਾ, ਘਰੇ ਛੱਡ ਕੇ।
ਆ ਮੇਰੇ ਸ਼ਗਿਰਦ ਦਾ। ਚੱਲ ਬਈ, ਖੋਲ ਕਰਕੇ ਕੁੜੀਆਂ ਆਪਣੀ ਕੜਾਈ ਕੜਾਈ ਰੱਖਦੀ ਆ।
ਚਲੋ ਬਾਹਰ। ਗੱਡੀਆਂ ਬਾਰੀ ਖੋਲਦੀ, ਬੈਠੋ ਤੁਸੀਂ। ਆ ਓਏ, ਓ ਬੂਆ ਕੇ ਲੜਕੇ, ਉਹ ਬੜਾ ਕਿੱਧਰ ਗਿਆ?
ਚੱਲ ਸਰ।
ਆ ਦੇ ਆ ਗਿਆ।
ਅੱਛਾ, ਆ ਗਿਆ ਬੂਆ ਕੇ ਲੜਕਾ।
ਚਲੋ।
ਇਹ ਰਹਿਣੇ ਤੋਂ ਬੜੀ ਜਾਲੀ ਹੈ।
ਆ ਵਧੀਆ ਕੀਤਾ ਗੱਡੀ ਚਲਾ ਤੇ।
ਉਹ ਵਧੀਆ, ਬੜੀ ਗਰਮ ਨਹੀਂ ਹੁੰਦੀ।
ਲੋ ਜੀ, ਹੁਣ ਆ ਗਏ ਅਸੀਂ, ਪਹੁੰਚ ਚੱਲੇ ਆਪਣੇ ਘਰ। ਬਾਜੀ ਪਾ ਸਾਨੂੰ ਛੱਡਣ ਆਇਆ। ਪਾਪਾ ਦੁਪਹਿਰੇ ਹੀ ਚਲੇ ਗਏ ਸੀ ਤੇ ਅਸੀਂ ਰਹਿ ਪਏ ਸੀ। ਅਸੀਂ ਫੇਰ ਠਹਿਰ ਕੇ, ਅਸੀਂ ਕਿਹਾ ਤੁਸੀਂ ਜਾਓ, ਅਸੀਂ ਠਹਿਰ ਕੇ ਆਉਂਦੇ ਹਾਂ। ਬਾਜੀ ਪਾ ਕਹਿੰਦਾ ਮੈਂ ਛੱਡ ਆਊਂਗਾ। ਫੇਰ ਬਾਜੀ ਪਾ ਛੱਡਣ ਚਲਾ। ਚਲੋ, ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ
ਅਗਲੇ ਵਲੌਗ 'ਚ।